ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਜਿਵੇਂ ਕਿ ਹੁਣ ਲਗਾਤਾਰ ਦੋ ਤਿੰਨਾਂ ਦਿਨਾਂ ਤੋਂ ਮੀਂਹ ਜਿਹੜੇ ਆ ਉਹ ਪੈਣ ਡਏ ਨੇ ਤੇ ਜਿਹੜੀਆਂ ਵੀ ਲਿੰਕ ਸੜਕਾਂ ਨੇ, ਉਹਨਾਂ ਦੀ ਬਹੁਤ ਬੁਰੀ ਹਾਲਤ ਹੈ। ਆਹ ਸੜਕ ਪੱਟੀ ਤੋਂ ਪਿੰਗੜੀ, ਨਬੀਪੁਰ, ਹਵੇਲੀਆਂ, ਬੁਰਜ ਹਰੀਕਾ ਨੂੰ ਜੋੜਨ ਵਾਲੀ ਲਿੰਕ ਸੜਕ ਹੈ ਔਰ ਰਾਤੀ ਮੀਂਹ ਪਿਆ ਵਾ ਤੇ ਇਹ ਸੜਕ ਦੇ ਉੱਤੇ ਪਾਣੀ ਜਿਹੜਾ ਇੰਨਾ ਵਾ ਵੀ ਲੋਕਾਂ ਨੂੰ ਲੰਘਣਾ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਵਾ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਹ ਸੜਕ ਦਾ ਜਲਦੀ ਤੋਂ ਜਲਦੀ ਜਿਹੜਾ ਵਾ ਉਹ ਜ਼ਰੂਰ ਹੱਲ ਕੀਤਾ ਜਾਵੇ, ਕਿਉਂਕਿ ਇਹ ਸੜਕ ਜਿਹੜੀ ਆ ਪਿਛਲੇ ਲੰਬੇ ਸਮੇਂ ਤੋਂ ਹੀ ਬਹੁਤ ਜ਼ਿਆਦਾ ਖਰਾਬ ਚੱਲਣ ਡਈ ਆ। ਬਹੁਤ ਇਹਦੇ ਵਿੱਚ ਜਿਹੜੇ ਆ ਉਹ ਖੱਡੇ ਟੋਏ ਪਏ ਹੋਏ ਨੇ। ਆਹ ਦੇਖੋ ਤੁਸੀਂ ਕਿੱਦਾਂ ਛੱਪੜ ਬਣੀ ਪਈ ਆ, ਸੜਕ ਤਾਂ ਲੱਗਦੀ ਘੱਟ ਆ, ਕਿਉਂਕਿ ਇਹ ਜਿਹੜੀ ਸੜਕ ਆ ਉਹ ਕਮ ਸੇ ਕਮ ਵੀ ਚੌਂ ਪੰਜਾਂ ਪਿੰਡਾਂ ਨੂੰ ਜਿਹੜੀ ਆ ਜੋੜਦੀ ਆ। ਉਹ ਇਹਦੀ ਜਿਹੜੀ ਆ ਉਹ ਵਾਇਆ ਪਿੰਗੜੀ ਬੱਸ ਵੀ ਆਉਂਦੀ ਆ। ਇਸ ਕਰਕੇ ਮੈਨੂੰ ਲੱਗਦਾ ਕਿ ਬੱਸ ਵੀ ਪਿਛਲੇ ਸਮੇਂ ਤੋਂ ਕਾਫੀ ਇਹਦੀ ਨਹੀਂ ਆਉਂਦੀ, ਕਿਉਂਕਿ ਇਹ ਸੜਕ ਉੱਤੋਂ ਦੀ ਹੁਣ ਮੋਟਰਸਾਈਕਲ ਹੀ ਮਸਾਂ ਲੰਘਦੇ ਆ ਤੇ ਬੱਸ ਨੇ ਕਿੱਥੋਂ ਲੰਘਣਾ ਵਾ। ਕਿਉਂਕਿ ਸਰਕਾਰ ਨੂੰ ਬੇਨਤੀ ਹੈ ਕਿ ਇਹ ਸੜਕ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਇਹਨੂੰ ਜਿਹੜਾ ਵਾ ਬਣਾਇਆ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜਾ ਵਾ ਸ਼ਹਿਰ ਨੂੰ ਆਉਣਾ ਜਾਣਾ ਸੌਖਾ ਹੋ ਜਾਵੇ। ਜੇ ਜਾਣਕਾਰੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।